ਸ਼੍ਰੋਮਣੀ ਅਕਾਲੀ ਦਲ ਦੇ ਵਿਦਿਆਰਥੀ ਵਿੰਗ ਐਸਓਆਈ ਦੇ ਲੁਧਿਆਣਾ ਪ੍ਰਧਾਨ ਜੀਵਨ ਸੇਖਾ ਨੂੰ ਲੁਧਿਆਣਾ ਪੁਲਿਸ ਨੇ ਕੀਤਾ ਗ੍ਰਿਫਤਾਰ। ਗੈਂਗਸਟਰ ਗੋਰੂ ਬੱਚਾ ਤੇ ਉਸਦੇ ਸਾਥੀਆਂ ਨੂੰ ਪਨਾਹ ਦੇਣ ਅਤੇ ਉਹਨਾਂ ਤੋਂ ਵਾਰਦਾਤਾਂ ਕਰਵਾਉਣ ਦਾ ਇਲਜ਼ਾਮ। ਗੈਂਗਸਟਰ ਗੋਰੂ ਬੱਚਾ ਤੇ ਕਤਲ ਤੇ ਲੁੱਟ ਦੇ ਕਈ ਮਾਮਲੇ ਦਰਜ। ਸੋਈ ਦੇ ਮਾਲਵਾ ਜ਼ੋਨ ਦੇ ਪ੍ਰਧਾਨ ਮੀਤਪਾਲ ਦੁਗਰੀ ਨੇ ਕੀਤਾ ਜੀਵਨ ਸੇਖਾ ਦਾ ਬਚਾਅ।
ये गोरू बच्चा नाम का जो गैंगस्टर है, जिसने यहाँ पर लुधियाना में पिछले तीन महीने में दो मर्डर किए हैं, उसको शेल्टर करने की बात सामने आई है, जिसमें बहुत सारे फोटोग्राफ्स और उनकी कॉल रिकॉर्डिंग्स भी।
ਦੇਖੋ ਜੀ, ਪਹਿਲੀ ਗੱਲ ਤਾਂ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਮੈਨੂੰ ਲੱਗਦੀ ਨਹੀਂ ਕਿ ਇਹਦੇ ਵਿੱਚ ਇਹਦਾ ਕੋਈ ਇੱਦਾਂ ਦਾ ਰੋਲ ਹੋਊਗਾ। ਜੇ ਰੋਲ ਹੋਊਗਾ ਤਾਂ ਸਾਡੀ ਪਾਰਟੀ ਨੇ ਅੱਜ ਤੱਕ ਕਿਸੇ ਵੀ ਕ੍ਰਿਮੀਨਲ ਬੰਦੇ ਨੂੰ ਨਾ ਤਾਂ ਕਦੇ ਸ਼ੈਲਟਰ ਦਿੱਤੀ ਹੈ ਤੇ ਨਾ ਹੀ ਕਦੇ ਦਊਗੀ। ਜੋ ਪੁਲਿਸ ਦਾ ਆਪਣਾ ਬਣਦਾ ਹੈਗਾ ਸਿਸਟਮ, ਉਹ ਉਹਦੇ ਹਿਸਾਬ ਨਾਲ ਕਾਰਵਾਈ ਕਰੇ।
ਸੰਗਰੂਰ ਦੇ ਮਲੇਰਕੋਟਲਾ ਵਿੱਚ ਮੁਸਲਿਮ ਧਾਰਮਿਕ ਗ੍ਰੰਥ ਦੀ ਬੇਅਦਬੀ ਤੋਂ ਬਾਅਦ ਰੋਹ ਵਿੱਚ ਆਏ ਲੋਕਾਂ ਨੇ ਅਕਾਲੀ ਵਿਧਾਇਕ ਫਰਜ਼ਾਨਾ ਆਲਮ ਦੀ ਕੋਠੀ ਤੇ ਕੀਤਾ ਹਮਲਾ। ਕੋਠੀ ਬਾਹਰ ਖੜੀਆਂ ਪਾਇਲਟ ਤੇ ਹੋਰ ਗੱਡੀਆਂ ਦੀ ਭੰਨ ਤੋੜ। ਬੱਸ ਸਟੈਂਡ ਤੇ ਖੜੀਆਂ ਬੱਸਾਂ ਨੂੰ ਲਾਈ ਅੱਗ। ਸ਼ੁੱਕਰਵਾਰ ਰਾਤ ਹੋਏ ਇਸ ਹੰਗਾਮੇ ਤੋਂ ਬਾਅਦ ਸਥਿਤੀ ਤਣਾਅਪੂਰਨ ਪਰ ਕਾਬੂ ਹੇਠ।
ਇਹਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਪਹਿਲਾਂ ਸਾਡੇ ਪਵਿੱਤਰ ਗ੍ਰੰਥ ਕੁਰਾਨ ਸ਼ਰੀਫ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਦੇ ਵਿੱਚ ਕੁਝ ਲੋਕਾਂ ਨੇ ਪੁਲਿਸ ਦੇ ਉੱਤੇ ਪਥਰਾਓ ਕੀਤਾ ਕਿ ਐਮਐਲਏ ਸਾਹਿਬ ਦੀ ਕੋਠੀ ਦੇ ਵਿੱਚ ਵੀ ਹੁੱਲੜਬਾਜ਼ੀ ਕੀਤੀ ਕੋਠੀ ਦੇ ਬਾਹਰ ਆ ਕੇ, ਤੇ ਇਹਨਾਂ ਨੂੰ ਕਾਬੂ ਕੀਤਾ।
ਲੁਧਿਆਣਾ ਦੇ ਘੁਮਾਰ ਮੰਡੀ ਵਿੱਚ ਕਰੀਬ ਦੋ ਦਰਜਨ ਲੋਕਾਂ ਨੇ ਦੁਕਾਨ ਅੰਦਰ ਵੜ ਕੇ ਦੁਕਾਨਦਾਰ ਨਾਲ ਕੀਤੀ ਕੁੱਟਮਾਰ। ਸੀਸੀਟੀਵੀ ਵਿੱਚ ਕੈਦ ਹੋਈ ਘਟਨਾ। ਦੁਕਾਨਦਾਰ ਮੁਤਾਬਕ ਜਾਇਦਾਦੀ ਵਿਵਾਦ ਨੂੰ ਲੈ ਕੇ ਸ਼ੁੱਕਰਵਾਰ ਰਾਤ ਨੂੰ ਵੀ ਮਿਲੀ ਸੀ ਧਮਕੀ।
मैंने साथ में एक प्लॉट लिया हुआ है जी, पिछले तीन साल से मैं ऑनर हूँ वहाँ पे। मेरी सिस्टर के नाम है वो प्लॉट। तो मैं उसमें कंस्ट्रक्शन करा रहा था। कहते ये प्रॉपर्टी जो है ये मेरे बाप दादाओं की है, हाँ, तुम इस पे एक ईंट और लगा के दिखाओ, मैं तुम्हें बताऊंगा।
ਹਰਿਆਣਾ ਵਿੱਚ ਰਾਜ ਸਭਾ ਚੋਣਾਂ ਦੌਰਾਨ ਡਾਕਟਰ ਸੁਭਾਸ਼ ਚੰਦਰਾ ਦੇ ਕਰੀਬੀ ਦੀ ਛੱਬੀ ਵਾਰ ਹੋਈ ਰਿਟਰਨਿੰਗ ਅਫਸਰ ਨਾਲ ਫੋਨ ਤੇ ਗੱਲਬਾਤ। ਕਾਂਗਰਸ ਦੇ ਸਮਰਥਨ ਨਾਲ ਚੋਣ ਲੜੇ ਆਜ਼ਾਦ ਉਮੀਦਵਾਰ ਆਰ ਕੇ ਆਨੰਦ ਨੇ ਹਰਿਆਣਾ ਦੇ ਮੁੱਖ ਚੋਣ ਕਮਿਸ਼ਨਰ ਸਾਹਮਣੇ ਰੱਖੀ ਕਾਲ ਡਿਟੇਲ। ਡਾਕਟਰ ਸੁਭਾਸ਼ ਚੰਦਰਾ ਨੇ ਪੇਸ਼ ਕੀਤਾ ਆਪਣਾ ਪੱਖ। ਦੇਸ਼ ਦੇ ਮੁੱਖ ਚੋਣ ਕਮਿਸ਼ਨਰ ਕੋਲ ਭੇਜੀ ਜਾਵੇਗੀ ਰਾਜ ਸਭਾ ਚੋਣਾਂ ਵਿੱਚ ਕਥਿਤ ਧਾਂਦਲੀ ਮਾਮਲੇ ਦੀ ਰਿਪੋਰਟ। ਮਹਾਨ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਰਾਜ ਪੱਧਰੀ ਸਮਾਗਮਾਂ ਦੀ ਸ਼ੁਰੂਆਤ ਅੱਜ ਤੋਂ। ਮੋਹਾਲੀ ਦੇ ਇਤਿਹਾਸਕ ਚੱਪੜਚਿੜੀ ਮੈਦਾਨ ਵਿੱਚ ਸ਼ਾਮ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਜੀਵਨੀ ਸੰਬੰਧੀ ਲੇਜ਼ਰ ਸ਼ੋਅ। ਮੁੱਖ ਮਹਿਮਾਨ ਵਜੋਂ ਪ੍ਰੋਗਰਾਮ 'ਚ ਸ਼ਿਰਕਤ ਕਰਨਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਇਸੇ ਸੰਦਰਭ 'ਚ ਛੱਬੀ ਜੂਨ ਨੂੰ ਫਤਿਹਗੜ੍ਹ ਸਾਹਿਬ ਵਿਖੇ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਕਰਨਗੇ ਪਬਲਿਕ ਕਾਨਫਰੰਸ ਅਤੇ ਤਿੰਨ ਜੁਲਾਈ ਨੂੰ ਪ੍ਰਧਾਨ ਮੰਤਰੀ ਮੋਦੀ ਦਿੱਲੀ 'ਚ ਕਰਨਗੇ ਮਹਾਨ ਜਰਨੈਲ ਦੀ ਜੀਵਨੀ ਤੇ ਕਿਤਾਬ ਰਿਲੀਜ਼।